जो मेगा माघी मेला है जी माघी मेले के लिए सा दस दिन तो बड़ी डिटेल्ड प्रिपरेशन चल रही है जेद कई बारी सारे ऑफिस जो सा जिले के है सारे ने जाके एक, -एक पॉइंट देखा तो वो जो ड्यूटीज है उस हिसाब नयार किया गया जो माघी मेला है जी योटल फोर्स डिप्लॉयमेंट जो है वो चार हजार तीन सौ मुलाजम लगन गए ਤੇ ਨਾਲ ਅਸੀਂ ਬਾਕੀ ਜ਼ਿਲ੍ਹੇ ਤੋਂ 10 ਐਸਪੀ ਆਫਸਰਸ ਤੇ ਅਰਾਊਂਡ 20 ਡੀਐਸਪੀ ਜੋਸਸ ਹੈ ਉਹ ਵੀ ਸਾਡੇ ਕੋਲ ਆਏ ਨੇ ਜੋ ਮਾਗੀ ਆਏਗਾ ਜੀ ਮਾਗੀ ਦੇ ਵਿੱਚ ਮੇਨਲੀ ਸਾਡੇ ਗੁਰਦੁਆਰਾ ਸਾਹਿਬ ਹੋ ਗਿਆ ਤੇ ਇੱਕ ਸਾਡਾ ਜੋ ਮੇਲਾ ਗਰਾਊਂਡ ਦੇ ਵਿੱਚ ਜੋ ਮੇਲਾ ਲੱਗਿਆ ਹੈ ਤੇ ਤੀਜਾ ਪਸ਼ੂ ਮੰਡੀ تینਾਂ ਦੀ ਡਿਪਲॉयਮੈਂਟ ਇੰਡੀਵਿਜੂਅਲੀ ਬੜੇ ਡਿਟੇਲ ਤੇ ਬੜੇ ਲਾਸਟ ਪ੍ਰੀਵियस ਇਅਰ ਦੇ ਐਕਸਪੀਰੀਐਂਸਸ ਦੇ ਨਾਲ ਲਗਾਈ ਗਈ ਹੈ ਤੇ ਐਸੀ ਇਹ ਅਸ਼ੋਰ ਕਰਨਾ ਚਾਹੁੰਦੇ ਆਂ ਸਾਰੀ ਮੁਕਸਰ ਦੀ ਪਬਲਿਕ ਨੂੰ ਤੇ ਬਾਕੀ ਪੰਜਾਬ ਦੀ ਪਬਲਿਕ ਨੂੰ ਕਿ ਜੋ ਮੇਲਾ ਹੈਗਾ ਇਹ ਬੜੇ ਪੀਸਫੁਲ ਤਰੀਕੇ ਨਾਲ ਤੇ ਬੜੇ ਆਰਗੇਨਾਈਜ਼ ਤਰੀਕੇ ਨਾਲ ਕੰਡਕਟ ਕਰਾਇਆ ਜਾਏਗਾ ਤੇ ਕਿਸੇ ਨੂੰ ਕੋਈ ਵੀ ਇਸ਼ੂ ਆਂਦਾ ਹੈ ਕਿਸੇ ਨੂੰ ਕੋਈ ਵੀ ਪ੍ਰੋਬਲਮ ਆਂਦੀ ਹੈ ਮੇਲੇ ਦੌਰਾਨ ਸਾਡੇ 15 ਪੁਲਿਸ ਹੈਲਪ ਡੈਸਕਸ ਬਣੇ ਹੋਏ ਆ ਉਹਦੇ ਤੇ ਕਿਸੇ ਦਾ ਫੋਨ ਖੋਇਆ ਜਾਂਦਾ ਹੈ ਜਾਂ ਗੁੰਮ ਹੋ ਜਾਂਦਾ ਹੈ ਜਾਂ ਕੋਈ ਮਿਸਪਲੇਸ ਹੋ ਜਾਂਦਾ ਹੈ ਤੁਸੀਂ ਇਮੀਡੀਏਟਲੀ ਆ ਕੇ ਉੱਥੇ ਇਨਫੋਰਮ ਕਰੋ ਸਾਡੀ ਟੀਮ ਜਿਹੜੀ ਹੈਗੀ ਇੰਟਰਕਨੈਕਟਿਡ ਤਰੀਕੇ ਨਾਲ ਉੱਥੇ ਲੱਗੀ ਹੋਈ ਹੈ ਸਾਡੇ ਮਾਸਟਰ ਕੰਟਰੋਲ ਰੂਮ ਬਨੇ ਹੋਏ ਆ ਸਾਡੇ ਕੈਮਰਾਸ ਫਾਲੋਅ ਅਪ ਹੋ ਰਹੇ ਐਂਟੀ 스ਨੈਚਰ ਟੀਮਾ ਸਾਡੀ ਜੋ ਹੈਗੀਆਂ ਉਹ ਫੀਲਡ ਦੇ ਵਿੱਚ ਹੋਣਗੀਆਂ ਤੇ ਇਸ ਦੇ ਨਾਲ ਨਾਲ ਮੈਂ ਸਾਰੇ ਨੂੰ ਇਹੀ ਬੰਦੀ ਕਰਾਂਗਾ ਕਿ ਜੋ ਪਾਰਕਿੰਗਸ ਹੈਗੀਆਂ ਉਹ ਡੈਜ਼ਿਗਨੇਟ ਕੀਤੀ ਗਈਆਂ ਹਿਚ ਐਂਡ ਐਵਰੀ ਜੋ ਮੇਜਰ ਰੋਡ ਅਪਰੋਚਿੰਗ ਮੁਕਸਰ ਸਾਹਿਬ ਹੈਗੀ ਉਹਦੇ ਨਾਲ ਪਾਰਕਿੰਗਸ ਬਣਾਈ ਗਈਆਂ ਇਹਦਾ ਜੋ ਮੈਪ ਹੈਗਾ ਉਹਦੀ ਇੱਕ ਸ਼ਾਰਟ ਵੀਡੀਓ ਤੁਹਾਡੇ ਨਾਲ ਸ਼ੇਅਰ ਹੋਣ ਲੱਗੀ ਹੈ ਵਿਦਨ ਨੈਕਸਟ ਹਾਅਰਸ ਉਹਦੇ ਵਿੱਚ ਡੀਟੇਲਡ ਪਾਰਕਿੰਗ ਦੀ ਜਗ੍ਹਾ ਤੇ ਰੂਟਸ ਜੋ ਫਾਲੋ ਹੋ ਰਹੇ ਹਨ ਜੋ ਵਨ ਵੇਜ਼ ਅਸੀਂ ਕਿਤੇ ਹਨ ਜੋ ਬਾਕੀ ਟੂ ਵੇਜ਼ ਹੈਗੇ ਹਨ ਜੋ ਡਾਇਵਰਜਨਸ ਬਣਾਈ ਗਈ ਹੈ ਉਹ ਸਾਰੀ ਤੁਹਾਡੇ ਨਾਲ ਸ਼ੇਅਰ ਹੋ ਜਾਣਗੀ ਤੁਹਾਨੂੰ ਉਹਦੇ ਨਾਲ ਕੰਪਲੀਟ ਇੱਕ ਆਈਡੀਆ ਲੱਗ ਜਾਊਗਾ ਕਿ ਕਿੱਥੋਂ ਤੁਸੀਂ ਆਓਗੇ ਤੇ ਤੁਹਾਨੂੰ ਘਟੋ ਘਟ ਇਨਕਨਵੀਨੀਅੰਸ ਮਹਿਸੂਸ ਹੋਊਗਾ